ਹਾਂਜੀ, ਸਵਾਗਤ ਹੈ ਜੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਲੈ ਕੇ ਆਏ ਜੀ ਗਿਆਰਾਂ ਫੁੱਟੀ ਟਰਾਲੀ। ਬਹੁਤ ਸਾਰੇ ਵੀਰਾਂ ਦੇ ਫੋਨ ਆ ਰਹੇ ਸੀਗੇ, ਆਪਾਂ ਨੂੰ ਘੱਟ ਰੇਟ ਵਾਲੀ ਚਾਹੀਦੀ ਆ, ਲੱਖ ਰੁਪਏ ਦੀ ਰੇਂਜ ਦੇ ਵਿੱਚ ਟਰਾਲੀ ਲੈ ਕੇ ਆਏ ਆ ਜੀ। ਲੱਖ ਰੁਪਏ ਲਾਉਣ ਵਾਲੇ ਜਿਹੜੇ ਵੀਰ ਆ, ਜੈਕ ਵਾਲੀ ਟਰਾਲੀ ਆ ਜੀ, ਬਹੁਤ ਚੰਗੀ ਕੰਡੀਸ਼ਨ ਦੀ ਟਰਾਲੀ ਆ। ਬਾਕੀ ਟਰਾਲੀ ਦੀ ਸਾਰੀ ਜਾਣਕਾਰੀ ਦਿੰਨੇ ਆ। ਜਾਣਕਾਰੀ ਦੇਣ ਤੋਂ ਪਹਿਲਾਂ ਆਪਣਾ ਜੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜੇਕਰ ਇਸ ਤਰ੍ਹਾਂ ਦੀ ਐਡ ਤੁਸੀਂ ਵੀ ਆਪਣੇ ਚੈਨਲ ਤੇ ਲਗਾਉਣਾ ਚਾਹੁੰਦੇ ਹੋ, ਸੰਦ ਦੀਆਂ ਚਾਰ ਤੋਂ ਪੰਜ ਫੋਟੋਆਂ ਆਪਣਾ ਸਕਰੀਨ ਤੇ WhatsApp number ਚੱਲ ਰਿਹਾ, ਉਹਦੇ ਤੇ ਭੇਜ ਸਕਦੇ ਹੋ। ਬਾਕੀ ਹੁਣ ਟਰਾਲੀ ਦੀ ਜਾਣਕਾਰੀ ਦਿੰਨੇ ਜੀ ਸਾਰੀ। ਗਾਡਰ ਹੈਗੇ ਜੀ ਟਾਟਾ ਕੰਪਨੀ ਦੇ, ਗਾਡਰ ਵੀ ਬਹੁਤ ਚੰਗੇ ਅੱਠ ਦੇ ਗਾਡਰ ਨੇ, ਬੇਦਾਗ ਗਾਡਰ ਆ ਜੀ, ਟਾਟਾ ਦੇ ਸੀਲਡ ਦੇ ਗਾਡਰ ਆ। ਤੇ ਬਾਕੀ ਪੁਰਾਣੇ ਗਾਡਰ ਆ ਜੀ, ਇਹ ਨਵੇਂ ਗਾਡਰ ਨਹੀਂ ਪਾਏ ਹੋਏ ਟਰਾਲੀ ਨੂੰ, ਪੁਰਾਣੇ ਗਾਡਰ ਪਾਏ ਹੋਏ ਆ। ਬਾਕੀ ਟਰਾਲੀ ਸਾਰੀ ਨਵੀਂ ਬਣੀ ਹੋਈ ਆ। ਜੇ ਆਪਾਂ ਗੱਲ ਕਰੀਏ, ਇਹ ਐਂਗਲਾਂ ਵਾਲੀ ਟਰਾਲੀ ਹੈ ਜੀ, ਨੇੜੇ ਤੋਂ ਵੇਖ ਲਓ, ਐਂਗਲਾਂ ਦੇ ਵਿੱਚ ਤਿਆਰ ਹੋਈ ਵੀ ਟਰਾਲੀ ਆ, ਮਜ਼ਬੂਤੀ ਬਹੁਤ ਆ ਇਹਦੀ। ਤੇ ਬਾਰਾਂ ਗੇਜ ਲੱਗੀ ਹੋਈ ਹੈ ਜੀ ਚਾਦਰ, ਸਾਈਡ ਤੇ ਲੱਗੀ ਹੋਈ ਬਾਰਾਂ ਗੇਜ ਦੀ ਚਾਦਰ, ਟਾਟਾ ਕੰਪਨੀ ਦੀ ਚਾਦਰ ਲੱਗੀ ਹੋਈ ਆ। ਤੇ ਬਾਕੀ ਤੁਹਾਨੂੰ ਵਿਖਾ ਦਿੰਦੇ ਜੀ ਸਾਈਡਾਂ ਤੋਂ ਵੀ ਲੇਰਾਂ ਲੂਰਾਂ ਲੱਗੀਆਂ ਹੋਈਆਂ ਪ੍ਰੋਪਰ, ਕੋਈ ਟਾਂਕੇ ਨਹੀਂ ਲੱਗੇ, ਲੇਰਾਂ ਦੀ ਸਫਾਈ ਵੀ ਪੂਰੀ ਵਧੀਆ, ਚੰਗੀਆਂ ਲੇਰਾਂ ਲੱਗੀਆਂ ਹੋਈਆਂ ਜੀ। ਗੱਲ ਕਰੀਏ ਆਪਾਂ ਟਾਇਰਾਂ ਦੀ, ਟਾਇਰ ਹੈਗੇ ਜੀ ਹਜ਼ਾਰ ਵੀਹ ਦੇ ਮੋਟੀ ਗੁੱਡੀ ਵਾਲੇ, ਟਰੱਕ ਵਾਲੇ ਮਗਰਲੇ ਟਾਇਰ ਆ, ਐਮ ਆਰ ਐਫ ਕੰਪਨੀ ਦੇ, ਕੜੇ ਵਾਲੇ ਰਿਮ ਆ ਜੀ, ਬਹੁਤ ਚੰਗੇ ਕੜੇ ਵਾਲੇ ਰਿਮ ਆ। ਟਰਾਲੀ ਬਾਕੀ ਦਿਖਾ ਦਿੰਨੇ ਆ, ਤੁਸੀਂ ਦੇਖ ਲਓ ਗੁੱਡੀ ਟਾਇਰਾਂ ਦੀ, ਬੇਦਾਗ ਟਾਇਰ ਆ, ਵਧੀਆ ਗੁੱਡੀ ਪਈ ਹੈ ਜੀ ਦੋਵਾਂ ਟਾਇਰਾਂ ਦੀ, ਦੇਖ ਸਕਦੇ ਹੋ ਤੁਸੀਂ, ਮੋਟੀ ਗੁੱਡੀ ਵਾਲੀ ਆ ਦੋਨੇ ਟਾਇਰ। ਹਿੱਸਾ ਚਾਰ ਇੰਚੀ ਆ, ਚਾਰ ਇੰਚੀ ਹਿੱਸਾ ਲੱਗਿਆ ਹੋਇਆ। ਬਾਕੀ ਤੁਹਾਨੂੰ ਦਿਖਾਉਣੇ ਆ ਵਿੱਚੋਂ। ਹੁਣ ਫਰਸ਼ ਤੇ ਆ ਜਾਓ ਜੀ, ਫਰਸ਼ ਲੱਗੀ ਹੋਈ ਆ ਦਸ ਗੇਜ ਦੀ, ਪੂਰੀ ਮੋਟੀ ਫਰਸ਼ ਲੱਗੀ ਆ, ਇੱਕੋ ਪੀਸ ਫਰਸ਼ ਆ ਜੀ, ਬਿਨਾਂ ਜੋੜ ਤੋਂ, ਕੋਈ ਜੋੜ ਨਹੀਂ, ਇੱਕ ਪੀਸ ਫਰਸ਼ ਲੱਗੀ ਦਸ ਗੇਜ ਦੀ। ਡਾਲਾ ਖੁੱਲਦਾ ਜੀ ਸਾਈਡ ਤੇ, ਦੇਖ ਸਕਦੇ ਹੋ ਸਾਈਡ ਤੇ ਇੱਕ ਪਾਸੇ ਨੂੰ ਡਾਲਾ ਖੁੱਲਦਾ। ਤੇ ਹੁਣ ਗੱਲ ਕਰ ਲਈਏ, ਹਿੱਸਾ ਦੇਖ ਸਕਦੇ ਹੋ ਪਿੱਛੋਂ ਚਾਰ ਇੰਚੀ ਹਿੱਸਾ ਲੱਗਿਆ ਹੋਇਆ ਜੀ, ਪੂਰਾ ਚੌੜਾ ਹਿੱਸਾ ਜੀ, ਚੌੜਾਈ 'ਚ ਵੀ ਪੂਰਾ ਹਿੱਸਾ। ਬਾਕੀ ਕੜੇ ਵਾਲੇ ਰੇਮਾ, ਟਾਇਰਾਂ ਦੀ ਗੁੱਡੀ ਦੇਖ ਸਕਦੇ ਹੋ ਦੋਵਾਂ ਦੀ, ਬੇਦਾਗ ਟਾਇਰ ਆ, ਚੰਗੇ ਟਾਇਰ ਪਏ ਆ ਜੀ। ਬਾਕੀ ਗਾਡਰ ਦੇਖ ਸਕਦੇ ਹੋ, ਗਾਡਰ ਵੀ ਟਾਟਾ ਦੇ ਆ, ਮੋਟੇ ਗਾਡਰ ਆ ਜੀ, ਕੰਨੀ ਮੋਟੀ ਹੁੰਦੀ ਜਿਵੇਂ ਗਾਡਰਾਂ ਦੀ, ਉਹ ਵੀ ਗਾਡਰ ਆ, ਦੇਸੀ ਗਾਡਰ ਨਹੀਂ ਲੱਗੇ ਹੋਏ। ਤੇ ਟਰਾਲੀ ਸਾਰੀ ਬਾਕੀ ਨਵੀਂ ਤਿਆਰ ਹੋਈ ਵੀ ਆ, ਕੜੇ ਵਾਲੇ ਰਿਮ ਆ, ਆ ਵੀ ਟਾਇਰ ਦੀ ਦੇਖ ਸਕਦੇ ਹੋ ਗੁੱਡੀ, ਇਸ ਟਾਇਰ ਦੀ ਵੀ ਬਹੁਤ ਚੰਗੀ ਪਈ ਆ। ਟੂ ਸਟਾਕ ਜੈਕ ਲੱਗਿਆ ਹੋਇਆ ਜੀ, ਜਿਹੜਾ ਆਪਣਾ ਹਾਈ ਸਪੀਡ ਜੈਕ ਆ ਜੀ, ਟੂ ਸਟਾਕ ਆ, ਛੇਤੀ ਚੱਕਣ ਵਾਲਾ ਜੈਕ ਲੱਗਿਆ ਹੋਇਆ, ਵੀਹ ਟਨ ਵਾਲਾ। ਇਹ ਹਾਈ ਸਪੀਡ ਹੈ ਵੀ, ਛੇਤੀ ਚੱਕ ਲੈਂਦਾ ਘੱਟ ਤੇਲ ਨਾਲ, ਦੇਖ ਸਕਦੇ ਹੋ। ਬਾਕੀ ਗਾਡਰਾਂ ਤੇ ਨਿਗਾਹ ਮਾਰ ਲਓ, ਐ ਬੇਦਾਗ, ਕਿਸੇ ਪਾਸੋਂ ਕੋਈ ਕੱਚ ਨਹੀਂ ਟਰਾਲੀ। ਟਰਾਲੀ ਦੇ ਨਾਲ ਮਿਲੂਗਾ ਜੀ ਸਿੰਪਲ ਬੈੱਡ, ਸਿੰਪਲ ਬੈੱਡ ਮਿਲੂਗਾ ਟਰਾਲੀ ਦੇ ਨਾਲ ਦਾਣੇ ਵਾਲਾ, ਉਹਦੀ ਫੋਟੋ ਵੀ ਇੱਥੇ ਨਾਲ ਅਟੈਚ ਕਰ ਦਿੰਨੇ ਆ। ਤੇ ਟਰਾਲੀ ਦੀ ਕੀਮਤ ਬਹੁਤ ਹੀ ਜਾਇਜ਼ ਆ, ਟਰਾਲੀ ਦੀ ਕੀਮਤ ਹੈਗੀ ਜੀ ਇੱਕ ਲੱਖ ਤੇ ਦਸ ਹਜ਼ਾਰ ਰੁਪਈਆ। ਬਾਕੀ ਜਿਹੜੀ ਆਪਣੀ ਵੀਡੀਓ ਸ਼ੇਅਰ ਕਰਕੇ ਆਊ, ਪੰਜ ਹਜ਼ਾਰ ਰੁਪਏ ਦਾ ਸਿੱਧਾ ਮਾਨਤਾਨ ਕੀਤਾ ਜਾਊਗਾ। ਇੱਕ ਲੱਖ ਪੰਜ ਹਜ਼ਾਰ ਚ ਟਰਾਲੀ ਮਿਲ ਜੂ, ਜਿਹੜਾ ਵੀਡੀਓ ਸ਼ੇਅਰ ਕਰਕੇ ਸਕਰੀਨਸ਼ਾਟ ਵਿਖਾਊਗਾ। ਬਾਕੀ ਮਕੰਦੇ ਵਾਲਾ ਪਿੰਡ ਆ, ਮੁਕਤਸਰ ਜ਼ਿਲ੍ਹਾ, ਫਰੀਦਕੋਟ ਸਾਦਕ ਦੇ ਨੇੜੇ ਰਹਿ ਜਾਂਦਾ ਜੀ ਮਕੰਦੇ ਵਾਲਾ ਪਿੰਡ। ਮਾਲਕ ਦਾ ਵੀਰ ਨੰਬਰ, ਸੰਪਰਕ ਨੰਬਰ ਨੋਟ ਕਰ ਲਓ, ਚੁਰਾਨਵੇਂ ਸੱਤ ਅਠਾਸੀ ਛਿਆਸੀ ਪੰਜ ਅਠੱਤੀ। ਬਾਕੀ ਜੇ ਕੋਈ ਸਿੰਪਲ ਟਰਾਲੀ ਜਾਂ ਜੈਕ ਵਾਲੀ ਗਲੀ ਸੜੀ ਕਿਸੇ ਵੀ ਤਰ੍ਹਾਂ ਦੀ ਟਰਾਲੀ ਵਿੱਚ ਕਟਾਉਣਾ ਚਾਹੁੰਦੇ ਹੋ ਤਾਂ ਨਾਲ ਕੱਟੀ ਜਾਊਗੀ, ਇਹ ਟਰਾਲੀ ਖਰੀਦ ਸਕਦੇ ਹੋ। ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ, ਰੇਟ ਕੋਈ ਫਿਕਸ ਨਹੀਂ ਹੁੰਦਾ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।